ਪੰਜਾਬ ਅੰਦਰ ਬੇਹੱਦ ਖੌਫਨਾਕ ਘਟਨਾ ਵਾਪਰੀ ਆ। ਇੱਕ ਤਾਏ ਦੀ ਘਟੀਆ ਕਰਤੂਤ ਸਾਹਮਣੇ ਆ ਰਹੀ ਆ, ਜਿਹਨੇ ਆਪਣੇ ਭਤੀਜੇ ਦੇ ਸਿਰ ਦੇ ਵਿੱਚ ਗੋਲੀ ਮਾਰੀ ਤੇ ਫੇਰ ਉਹਦੇ ਉੱਪਰ ਦੀ ਟਰੈਕਟਰ ਲੰਘਾ ਦਿੱਤਾ। ਬੇਹੱਦ ਦਰਦਨਾਕ ਘਟਨਾ ਇਹ ਮੋਗਾ ਦੇ ਪਿੰਡ ਮਾਸ਼ੀਕੇ ਤੋਂ ਸਾਹਮਣੇ ਆ ਰਹੀ ਆ। ਨਿਹਾਲ ਸਿੰਘ ਵਾਲਾ ਦੇ ਕੋਲ ਪਿੰਡ ਮਾਸ਼ੀਕੇ ਦੀ ਇਹ ਘਟਨਾ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਨਵਦੀਪ ਦਾ ਆਪਣੇ ਤਾਏ ਦੇ ਨਾਲ, ਜਿਹਦਾ ਨਾਮ ਬਹਾਦਰ ਸਿੰਘ ਦੱਸਿਆ ਜਾ ਰਿਹਾ, ਜੋ USA ਦਾ ਰਹਿਣ ਵਾਲਾ, ਉਹਦੇ ਨਾਲ ਜ਼ਮੀਨੀ ਵਿਵਾਦ ਸੀ। ਜ਼ਮੀਨ ਨੂੰ ਲੈ ਕੇ ਕੁਝ ਝਗੜਾ ਚੱਲਿਆ ਆ ਰਿਹਾ ਸੀ। ਦੱਸਿਆ ਜਾ ਰਿਹਾ ਕਿ ਇਹ ਝਗੜਾ ਅੱਜ ਦਾ ਨਹੀਂ ਸੀ, ਪੁਰਾਣਾ ਝਗੜਾ ਲੰਬੇ ਟਾਈਮ ਤੋਂ ਚੱਲਿਆ ਆ ਰਿਹਾ। ਜਦੋਂ ਨਵਦੀਪ ਸਿੰਘ ਦਾ ਫਾਦਰ ਜਿੰਦਾ ਸੀ ਤਾਂ ਉਦੋਂ ਤੋਂ ਲੈ ਕੇ ਇਹ ਝਗੜਾ ਚੱਲਿਆ ਆ ਰਿਹਾ। ਇਹਨਾਂ ਦੀ ਜ਼ਮੀਨ ਦਾ ਕੋਈ ਮੁਸ਼ਤਰਕਾ ਖਾਤਾ ਸੀ, ਥੋੜ੍ਹੀ ਥੋੜ੍ਹੀ ਜ਼ਮੀਨ ਕਾਫੀ ਥਾਵਾਂ ਤੇ ਪਈ ਆ, ਜਿਹਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਚੱਲਦਾ ਹੀ ਰਹਿੰਦਾ ਸੀ। ਤਾਂ ਦੱਸਿਆ ਜਾ ਰਿਹਾ ਕਿ ਹੁਣ ਕੀ ਹੋਇਆ ਕਿ ਜਿਹੜਾ ਨਵਦੀਪ ਸਿੰਘ ਆ, ਉਹਨੇ ਆਪਣੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਸੀ। ਉਹਦੇ ਵਿੱਚ ਕੱਲ੍ਹ ਜਿਹੜੇ ਠੇਕੇ ਵਾਲੇ ਸੀ, ਸ਼ਾਇਦ ਉਹਨਾਂ ਨੇ ਹੀ ਖਾਲ ਪਾਇਆ ਸੀ ਜ਼ਮੀਨ ਦੇ ਵਿੱਚ, ਉਹਨਾਂ ਨੇ ਆਲੂ ਬੀਜਣੇ ਸੀ, ਪਰ ਜਿਹੜਾ ਨਵਦੀਪ ਸਿੰਘ ਦਾ ਤਾਇਆ ਸੀ, ਉਹ ਖਾਲ ਢਾਉਣ ਵਾਸਤੇ ਖੇਤ ਚਲਾ ਗਿਆ ਤੇ ਨਵਦੀਪ ਸਿੰਘ ਉਹਨੂੰ ਰੋਕਣ ਵਾਸਤੇ ਚਲਾ ਗਿਆ ਕਿ ਅੱਜ ਆਪਾਂ ਬੈਠ ਕੇ ਇਸ ਝਗੜੇ ਦਾ ਨਿਪਟਾਰਾ ਕਰਨਾ, ਆਪਾਂ ਬੰਦਿਆਂ ਨੂੰ ਬੁਲਾਇਆ ਹੋਇਆ ਤੇ ਉਹ ਕੁਝ ਕੁ ਟਾਈਮ ਵਿੱਚ ਆ ਜਾਣਗੇ, ਫਿਰ ਜੋ ਫੈਸਲਾ ਹੋਊਗਾ ਉਹਦੇ ਅਨੁਸਾਰ ਕੋਈ ਗੱਲਬਾਤ ਕਰ ਲਾਂਗੇ, ਇਸ ਖਾਲ ਨੂੰ ਨਾ ਢਾਇਆ ਜਾਵੇ। ਇਸ ਮਸਲੇ ਨੂੰ ਲੈ ਕੇ ਦੋਵਾਂ ਵਿੱਚ ਤਨਾ-ਤਣੀ ਦਾ ਮਾਹੌਲ ਬਣ ਗਿਆ, ਬਹਿਸ ਛਿੜ ਪਈ, ਜਿਹਦੇ ਕਰਕੇ ਜਿਹੜਾ ਬਹਾਦਰ ਸਿੰਘ ਸੀ, ਉਹਨੇ ਜਿਹੜਾ ਆਪਣਾ ਲਾਇਸੈਂਸੀ ਪਿਸਤੌਲ ਸੀ, ਉਹਦੇ ਨਾਲ ਨਵਦੀਪ ਸਿੰਘ ਦੇ ਸਿਰ ਤੇ ਗੋਲੀ ਮਾਰ ਦਿੱਤੀ ਤੇ ਫੇਰ ਦੱਸਿਆ ਜਾ ਰਿਹਾ ਕਿ ਉਹਦੇ ਸਰੀਰ ਦੇ ਉੱਪਰ ਦੀ ਟਰੈਕਟਰ ਵੀ ਲੰਘਾ ਦਿੱਤਾ। ਬੇਹੱਦ ਖੌਫਨਾਕ ਘਟਨਾ। ਦੱਸਿਆ ਜਾ ਰਿਹਾ ਕਿ ਜਿਹੜਾ ਨਵਦੀਪ ਸਿੰਘ ਆ, ਉਹਦੇ ਦੋ ਬੱਚੇ ਨੇ, ਇੱਕ 7 ਸਾਲ ਦਾ ਤੇ ਇੱਕ 5 ਸਾਲ ਦਾ, ਇੱਕ ਬੇਟਾ ਤੇ ਇੱਕ ਬੇਟੀ। ਨਵਦੀਪ ਸਿੰਘ ਨਾਲ ਨਾਲ ਆੜ੍ਹਤ ਦਾ ਕੰਮ ਵੀ ਕਰਦਾ ਸੀ। ਦੱਸਿਆ ਜਾ ਰਿਹਾ ਕਿ ਜਿਹੜਾ ਬਹਾਦਰ ਸਿੰਘ ਆ, ਇਸ ਟਾਈਮ ਪੁਲਿਸ ਨੇ ਉਹਨੂੰ ਆਪਣੇ ਹੀ ਘਰੋਂ ਅਰੈਸਟ ਕਰ ਲਿਆ। ਪਹਿਲਾਂ ਵੀ ਜਿਹੜਾ ਨਵਦੀਪ ਸਿੰਘ ਆ, ਉਹਦੇ ਸਾਲੇ ਦਾ ਕਹਿਣਾ ਕਿ ਪਹਿਲਾਂ ਵੀ ਇਹਨਾਂ ਨੇ 2006 ਦੇ ਵਿੱਚ ਇਸ ਮਾਮਲੇ ਤੇ ਲਿਖਾ ਪੜ੍ਹੀ ਕੀਤੀ ਸੀ, ਕਾਗਜ਼ ਤਿਆਰ ਕੀਤੇ ਸੀ, ਪਰ ਇਹਨਾਂ ਦਾ ਝਗੜਾ ਫਿਰ ਵੀ ਖਤਮ ਨਹੀਂ ਹੋਇਆ, ਇਹ ਝਗੜਾ ਵੱਧਦਾ ਹੀ ਗਿਆ। ਤੇ ਹੁਣ ਉਹਨਾਂ ਦਾ ਇਹ ਇਲਜ਼ਾਮ ਆ ਕਿ ਜਿਹੜਾ ਬਹਾਦਰ ਸਿੰਘ ਆ, ਉਹ ਸਾਡੇ ਮੁੰਡੇ ਦੇ ਨਾਲ, ਜਿਹੜਾ ਸਾਡਾ ਜਵਾਈ ਆ, ਉਹਦੇ ਨਾਲ ਧੱਕਾ ਕਰਦਾ ਸੀ, ਉਹ ਸੈਟਿਸਫਾਈ ਨਹੀਂ ਹੁੰਦਾ ਸੀ ਕਿਸੇ ਗੱਲ ਤੇ, ਜਿਹਦੇ ਕਰਕੇ ਉਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਬੇਹੱਦ ਖੌਫਨਾਕ ਘਟਨਾ, ਦਰਦਨਾਕ ਘਟਨਾ ਕਿ ਇੱਥੇ ਜਿਹੜਾ ਖੂਨ ਆ ਉਹ ਸਫੇਦ ਹੋ ਚੁੱਕਾ, ਵਾਕਈ ਖੂਨ ਚਿੱਟਾ ਹੋ ਚੁੱਕਾ। ਰਿਸ਼ਤੇ ਨਾਤਿਆਂ ਦੀ ਕੋਈ ਕਦਰ ਹੀ ਨਹੀਂ ਰਹਿ ਗਈ, ਪੈਸੇ ਦੀ ਸਿਰਫ ਕਦਰ ਰਹਿ ਗਈ ਆ, ਜਿਹਦੇ ਕਰਕੇ ਪੁੱਤ ਵੱਲੋਂ ਮਾਂ ਦਾ ਕਤਲ ਕਰ ਦਿੱਤਾ ਜਾਂਦਾ, ਪਿਓ ਵੱਲੋਂ ਪੁੱਤ ਦਾ ਕਤਲ ਕਰ ਦਿੱਤਾ ਜਾਂਦਾ, ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਜਾਂਦਾ, ਪਤੀ ਵੱਲੋਂ ਪਤਨੀ ਦਾ ਕਤਲ ਕਰ ਦਿੱਤਾ ਜਾਂਦਾ, ਬੱਚਿਆਂ ਨੂੰ ਮਾਰ ਮੁਕਾਇਆ ਜਾਂਦਾ। ਕੋਈ ਰਿਸ਼ਤਾ ਨਾਤਾ ਤਾਂ ਸ਼ਾਇਦ ਆਪਸ ਵਿੱਚ ਬਚਿਆ ਹੀ ਨਹੀਂ ਗਾ ਜਿਹਨੇ ਜਿਹਦਾ ਕਤਲ ਨਾ ਕੀਤਾ ਹੋਵੇ। ਬੇਹੱਦ ਮਾਹੌਲ ਜਿਹੜਾ ਇੱਥੇ ਖਰਾਬ ਹੁੰਦਾ ਜਾ ਰਿਹਾ। ਆਏ ਦਿਨ ਅਜਿਹੀਆਂ ਵਾਰਦਾਤਾਂ, ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਿੱਡੀ ਵੱਡੀ ਘਟਨਾ, ਕਿੰਨਾ ਔਖਾ ਹੁੰਦਾ ਨਾ ਵੈਸੇ ਵੀ ਆਪਦੇ ਘਰ ਦੇ ਜੀਅ ਨੂੰ ਮਾਰ ਦੇਣਾ। ਪਰ ਅੱਜ ਕੱਲ੍ਹ ਪਤਾ ਨਹੀਂ ਕਿਹੋ ਜਿਹਾ ਮਾਹੌਲ ਬਣ ਗਿਆ। ਕਿੱਥੇ ਤਾਂ ਜਿਹੜਾ ਤਾਇਆ ਉਹ ਪਿਤਾ ਸਮਾਨ ਹੁੰਦਾ ਤੇ ਕਿੱਥੇ ਤਾਏ ਨੇ ਆਪਣੇ ਭਤੀਜੇ ਨੂੰ ਮਿੰਟ ਲਾਇਆ ਕਤਲ ਕਰਨ ਲੱਗੇ, ਜਦ ਕਿ ਉਹਨੂੰ ਇਹ ਵੀ ਪਤਾ ਸੀ ਕਿ ਮੇਰੇ ਭਰਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ। ਕੀ ਪੈਸਾ ਹੀ ਮੁੱਖ ਰਹਿ ਗਿਆ, ਰਿਸ਼ਤੇ ਇਨਸਾਨ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ? ਬੇਹੱਦ ਦਰਦਨਾਕ ਘਟਨਾ ਕਿ ਇੱਕ ਤਾਏ ਉੱਪਰ ਹੀ ਉਸਦੇ ਭਤੀਜੇ ਦੇ ਕਤਲ ਦੇ ਇਲਜ਼ਾਮ ਲੱਗ ਰਹੇ ਨੇ, ਜਿਹਨੂੰ ਅਰੈਸਟ ਕਰ ਲਿਆ ਗਿਆ ਤੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਤਫਤੀਸ਼ ਕਰ ਰਹੀ ਆ। ਕੀ ਤਾਏ ਉੱਪਰ ਆਪਣੇ ਭਤੀਜੇ ਦੇ ਜਿਹੜੇ ਕਤਲ ਦੇ ਇਲਜ਼ਾਮ ਲੱਗ ਰਹੇ ਨੇ, ਇਹ ਇਲਜ਼ਾਮ ਸਹੀ ਆ ਜਾਂ ਗਲਤ ਆ, ਉਹ ਜਦੋਂ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਪੂਰੀ ਮੁਕੰਮਲ ਹੋ ਜਾਏਗੀ, ਬਾਅਦ ਵਿੱਚ ਸਾਹਮਣੇ ਆਵੇਗਾ। ਫਿਲਹਾਲ ਜਿਹੜੀ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ, ਉਹ ਇਹੀ ਆ ਜੋ ਆਸ-ਪਾਸ ਦੇ ਲੋਕਾਂ ਦਾ ਕਹਿਣਾ ਕਿ ਤਾਏ ਵੱਲੋਂ ਆਪਣੇ ਭਤੀਜੇ ਨੂੰ ਆਪਣੇ ਜਿਹੜਾ ਆਪਣਾ ਹੀ ਪਿਸਤੌਲ ਉਹਦਾ ਲਾਇਸੈਂਸੀ ਸੀ, ਉਹਦੇ ਨਾਲ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ।